ਉਹ ਕਹਿੰਦੇ ਭਾਰਤ ਤੇ ਰਸ਼ੀਆ ਦੀ ਦੋਸਤੀ ਹੈ ਜਿਹੜੀ, ਉਹਦੇ ਤੇ ਮੈਨੂੰ ਕਿੰਤੂ ਪਰੰਤੂ ਹੈ। ਤੇ ਜਦੋਂ ਇਹ ਕੰਟਰੀ ਵਪਾਰ ਡਾਲਰ ਤੋਂ ਬਿਨਾਂ ਕਰਨ ਲੱਗ ਗਏ, ਯਾਨੀ ਕਿ ਡਾਲਰ ਦੀ ਖਰੀਦੋ ਫਰੋਖਤ ਬੰਦ ਕਰਤੀ, ਇਹ ਆਪਣੀਆਂ ਕਰੰਸੀਆਂ 'ਚ ਕਰਨ ਲੱਗ ਗਏ ਆ, ਤੇ ਉਹਦੇ ਤੇ ਅਮਰੀਕਾ ਨੂੰ ਥੋੜਾ ਜਿਹਾ ਝਟਕਾ ਲੱਗਿਆ ਆ।
ਬੰਦੇ ਨੇ ਪਾਇਆ ਹੋਇਆ ਸੀਗਾ ਵੀ ਟਰੰਪ ਸਾਹਿਬ ਤਾਂ ਭਾਈ ਉਸ ਕਲੇਸੀ ਜਵਾਕ ਵਾਂਗੂ ਨੇ ਜਿਹੜਾ ਸਾਰੀ ਗਲੀ ਦਾ ਲਹੂ ਪੀਂਦਾ ਰਹਿੰਦਾ।
ਟਰੈਕਟਰ ਮਾਰਚ ਕਰਕੇ ਅਸਮਾਨ ਗੂੰਜਣ ਲਾਤਾ ਸੀ। ਅੱਜ ਕੀ ਹਾਲਾਤ ਨੇ, ਕਿਉਂਕਿ ਕੋਈ ਖਬਰ ਸਾਹਮਣੇ ਆਈ ਨਹੀਂ ਹੈ ਕਿਸਾਨਾਂ ਬਾਰੇ।
ਜਿਵੇਂ ਦਿੱਲੀ ਸੰਘਰਸ਼ ਦੀ ਤਿਆਰੀ ਹੋ ਰਹੀ ਸੀ ਨਾ, ਉਸੇ ਤਰੀਕੇ ਨਾਲ ਇੱਕ ਬਹੁਤ ਵੱਡੇ ਸੰਘਰਸ਼ ਦੀ ਤਿਆਰੀ ਸ਼ੁਰੂ ਹੋ ਗਈ ਪੰਜਾਬ ਦੇ ਵਿੱਚ। ਪਹਿਲਾ ਸੰਘਰਸ਼ ਸ਼ੁਰੂ ਹੋ ਰਿਹਾ ਪੰਜਾਬ ਦੇ ਵਿੱਚ, ਜਿਹਦੇ 'ਚ ਕਿਸਾਨ ਕਹਿ ਰਹੇ ਨੇ ਵੀ ਅਸੀਂ ਤਾਂ ਜ਼ਮੀਨ ਹੀ ਨਹੀਂ ਦੇਣੀ ਆਪਦੀ। ਕੱਲ ਰਵਿੰਦਰ ਜੀ ਜੋ ਹੋ ਗਿਆ ਨਾ, ਜਿਸ ਤਰ੍ਹਾਂ ਦਾ ਰਿਸਪੌਂਸ ਟਰੈਕਟਰ ਮਾਰਚ ਨੂੰ ਆ ਗਿਆ, ਇਹਦੇ ਨਾਲ ਜਿਹੜੇ ਵੱਡੇ ਅਫਸਰ ਨੇ ਉਹਨਾਂ ਦੀ ਵੀ ਨੀਂਦ ਉੜੀ ਹੋਈ ਹੈ।
ਪੰਜਾਬੀ ਬਹੁਤ ਬਦਨਾਮ ਹੋਏ ਸੀ, ਆਪਣੀਆਂ ਜ਼ਮੀਨਾਂ ਗਹਿਣੇ ਰੱਖ ਕੇ ਉਹ ਬਾਹਰ ਵੀ ਗਏ ਸੀਗੇ।
ਜੀ। ਵੀ ਪੰਜਾਬ ਦੇ ਸਕੂਲਾਂ ਦਾ ਬੁਰਾ ਹਾਲ ਕਰਤਾ, ਪੰਜਾਬ ਦੇ ਹਸਪਤਾਲਾਂ ਦਾ ਬੁਰਾ ਹਾਲ ਕਰਤਾ, ਵੀ ਲਾਅ ਐਂਡ ਆਰਡਰ ਦਾ ਬੁਰਾ ਹਾਲ ਸੀਗਾ।
ਅੱਛਾ
ਵੀ ਜਦੋਂ ਦੀ ਆਮ ਆਦਮੀ ਪਾਰਟੀ ਆਈ ਹੈ ਉਸ ਤੋਂ ਬਾਅਦ ਬਹੁਤ ਸੁਧਾਰ ਹੋਏ ਨੇ ਜੀ। ਅਰਵਿੰਦ ਕੇਜਰੀਵਾਲ ਸਾਹਿਬ ਨੇ ਕਿਹਾ ਵੀ ਮਤਲਬ ਇੱਕ ਬਹੁਤ ਵੱਡਾ ਤਸਕਰ ਅਸੀਂ ਫੜ ਕੇ ਜੇਲ੍ਹ 'ਚ ਦੇਤਾ ਜੀ। ਉਹਨਾਂ ਨੂੰ ਪਤਾ ਹੈ ਵੀ ਜੇ ਕਿਸੇ ਬੰਦੇ ਦਾ ਨਾਮ ਲੈਤਾ ਤਾਂ ਕੱਲ ਨੂੰ ਅਗਲਾ ਫਿਰ ਹੋ ਸਕਦਾ ਭਾਈ ਮਾਣਹਾਨੀ ਦਾ ਕੇਸ ਪਾ ਦੇ।
ਜੀ, ਮੈਂ ਆਪਣੇ ਸੋਰਸਾਂ ਤੋਂ ਨਹੀਂ ਕਨਫਰਮ ਕੀਤਾ, ਪਰ ਬੜੇ ਚੰਗੇ ਅਖਬਾਰ ਨੇ ਇੱਕ ਖਬਰ ਲਾਈ ਹੈ ਕਿ ਮਜੀਠੀਆ ਸਾਹਿਬ ਦੇ ਉੱਤੇ ਕਹਿੰਦੇ ਇੱਕ ਹੋਰ ਪਰਚਾ ਦਰਜ ਕਰ ਲਿਆ ਜਾਂ ਦਰਜ ਕਰਨ ਦੀ ਤਿਆਰੀ ਹੈ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਰਵਿੰਦਰ ਸਿੰਘ, ਪ੍ਰੋਗਰਾਮ ਦੇ ਵਿੱਚ ਤੁਹਾਡਾ ਸਾਰਿਆਂ ਦਾ ਨਿੱਘਾ ਸਵਾਗਤ ਹੈ। ਤੇ ਅੱਜ ਉਚੇਚੇ ਤੌਰ ਦੇ ਉੱਤੇ ਖਬਰਾਂ ਜਿਹੜੀਆਂ ਕੱਢੀਆਂ ਨੇ, ਇੱਕ ਤਾਂ ਭਾਰਤ ਤੇ ਅਮਰੀਕਾ ਦੇ ਸੰਬੰਧਾਂ ਦੇ ਉੱਤੇ ਬਹੁਤ ਚਰਚਾ ਚੱਲ ਰਹੀ ਹੈ। ਪਹਿਲਾਂ ਦੋ ਦਿਨ ਤਿੰਨ ਦਿਨ ਲੋਕ ਸਭਾ ਦੇ ਵਿੱਚ ਚਰਚਾ ਰਹੀ ਤੇ ਉਸ ਤੋਂ ਬਾਅਦ ਡੋਨਲਡ ਟਰੰਪ ਸਾਹਿਬ ਦੇ ਬਿਆਨ ਨੂੰ ਲੈ ਕੇ ਅੰਤਰਰਾਸ਼ਟਰੀ ਪੱਧਰ ਤੇ ਚਰਚਾ ਚੱਲ ਰਹੀ ਹੈ, ਉਹਦੇ ਬਾਰੇ ਗੱਲ ਕਰਾਂਗੇ ਤੇ ਨਾਲ ਹੀ ਅਸੀਂ ਗੱਲ ਕਰਾਂਗੇ ਕਿਸਾਨਾਂ ਦੀ। ਟਰੈਕਟਰ ਮਾਰਚ ਹੋ ਗਿਆ, ਟਰੈਕਟਰ ਮਾਰਚ ਤੋਂ ਬਾਅਦ ਕੀ ਸਥਿਤੀ ਹੈ ਉਹਦੇ ਬਾਰੇ ਪ੍ਰਵੇਸ਼ ਜੀ ਤੋਂ ਜਾਣਾਂਗੇ। ਅਰਵਿੰਦ ਕੇਜਰੀਵਾਲ ਜੀ ਅੱਜ ਸ਼ਹੀਦ ਊਧਮ ਸਿੰਘ ਹੋਣਾ ਦੇ ਦਿਹਾੜੇ ਦੇ ਉੱਤੇ ਪੰਜਾਬ ਆਏ ਤੇ ਉਹਨਾਂ ਨੇ ਕੀ ਕੁਝ ਅਹਿਮ ਗੱਲਾਂ ਕੀਤੀਆਂ, ਉਹਦੇ ਬਾਰੇ ਵੀ ਚਰਚਾ ਕਰਾਂਗੇ। ਤੇ ਸਭ ਤੋਂ ਪਹਿਲਾਂ ਪ੍ਰਵੇਸ਼ ਸ਼ਰਮਾ ਜੀ ਦਾ ਸਵਾਗਤ ਹੈ ਤੇ ਫਿਰ ਅਸੀਂ ਅਮਰੀਕਾ ਇੰਡੀਆ ਦੀ ਖਬਰ ਲੈ ਲੈਂਦੇ ਹਾਂ।
ਮਿਹਰਬਾਨੀ।
ਸ਼ਰਮਾ ਜੀ, ਅਮਰੀਕਾ ਬਹੁਤ ਘੂਰੀਆਂ ਵੱਟ ਰਿਹਾ ਆ। ਉਹਨਾਂ ਨੇ ਲੇਟੈਸਟ ਪੋਸਟ ਜਿਹੜੀ ਕੁਝ ਚਿਰ ਪਹਿਲਾਂ ਆਈ ਆ ਟਰੰਪ ਸਾਹਿਬ ਦੀ, ਉਹ ਕਹਿੰਦੇ ਰਸ਼ੀਆ ਤੇ ਇੰਡੀਆ ਆਪਣੀਆਂ ਇਕੋਨੋਮੀਜ਼ ਨੂੰ ਜਿੱਦਾਂ ਮਰਜ਼ੀ ਟੈਕਲ ਕਰ ਲੈਣ, ਕਹਿੰਦੇ ਜਿਹੜਾ ਉਹਨਾਂ ਨੇ ਵਪਾਰ ਕਰਨਾ ਕਰ ਲੈਣ ਆਪਸ ਦੇ ਵਿੱਚ, ਪਰ ਇਹਦਾ ਜਿਹੜਾ ਇੰਡੀਆ ਦੇ ਉੱਤੇ ਪੱਚੀ ਪਰਸੈਂਟ ਟੈਰਿਫ ਲਾਇਆ ਡੋਨਲਡ ਟਰੰਪ ਨੇ, ਉਸ ਤੋਂ ਬਾਅਦ ਇੱਕ ਪੈਨਲਟੀ ਲਾਈ ਹੈ ਜੀ ਉਹਨਾਂ ਨੇ। ਉਹ ਕਹਿੰਦੇ ਭਾਰਤ ਤੇ ਰਸ਼ੀਆ ਦੀ ਦੋਸਤੀ ਹੈ ਜਿਹੜੀ, ਉਹਦੇ ਤੇ ਮੈਨੂੰ ਕਿੰਤੂ ਪਰੰਤੂ ਹੈ। ਨਾਲ ਉਹਨਾਂ ਨੇ ਭਾਰਤ ਨੂੰ ਕਹਿਤਾ ਕਿ ਇਹ ਕਿਉਂਕਿ ਬ੍ਰਿਕਸ ਦਾ ਮੈਂਬਰ ਹੈ, ਜਿੱਦਾਂ ਕੋਈ ਪਤਾ ਨਹੀਂ ਕੋਈ ਬੈਂਡ ਕਿਸੇ ਆਰਗੇਨਾਈਜੇਸ਼ਨ ਦਾ ਮੈਂਬਰ ਬਣ ਗਿਆ ਹੁੰਦਾ ਭਾਰਤ, ਉਸ ਤਰੀਕੇ ਨਾਲ ਟਰੀਟ ਕਰ ਰਹੇ ਨੇ ਭਾਰਤ ਨੂੰ ਇਹ ਕਿ ਜੀ ਭਾਰਤ ਬ੍ਰਿਕਸ, ਬ੍ਰਿਕਸ ਦਾ ਮਤਲਬ ਹੈ ਸ਼ਰਮਾ ਜੀ ਆਪਣਾ ਬ੍ਰਾਜ਼ੀਲ, ਰਸ਼ੀਆ, ਇੰਡੀਆ, ਚਾਈਨਾ ਤੇ ਸਾਊਥ ਅਫਰੀਕਾ। ਹੁਣ ਜਿਹੜਾ ਆਈ ਹੈ ਨਾ ਬ੍ਰਿਕਸ ਦਾ ਵਿਚਾਲੇ, ਉਹਦੇ ਆਲੇ ਦੁਆਲੇ ਰਸ਼ੀਆ ਤੇ ਦੂਜੇ ਪਾਸੇ ਚਾਈਨਾ। ਰਸ਼ੀਆ ਨਾਲ ਬੜੇ ਵਧੀਆ ਸੰਬੰਧ ਰਹੇ ਆ ਪਹਿਲਾਂ ਵੀ ਸਾਡੇ ਭਾਰਤ ਦੇ, ਤੇ ਹੁਣ ਵੀ ਭਾਰਤ ਦੇ ਸੰਬੰਧ ਰਸ਼ੀਆ ਨਾਲ ਵਧੀਆ ਨੇ। ਉਹ ਉਹਨਾਂ ਤੋਂ ਗੈਸ, ਫਿਊਲ ਸਾਰਾ ਕੁਝ ਖਰੀਦ ਰਿਹਾ ਆ। ਤੇ ਡੋਨਲਡ ਟਰੰਪ ਨੂੰ ਬ੍ਰਿਕਸ ਕਰਕੇ ਥੋੜਾ ਜ਼ਿਆਦਾ ਬਹਾਨਾ ਮਿਲ ਗਿਆ ਕਹਿ ਲਓ, ਪਰ ਅਸਲੀ ਗੱਲ ਆ ਕਿ ਇੰਡੀਆ ਨੇ ਉਹਨਾਂ ਦੀ ਟ੍ਰੇਡ ਡੀਲ ਅਜੇ ਤੱਕ ਸਿਰੇ ਨਹੀਂ ਚੜਾਈ। ਇੰਡੀਆ ਲਾਰੇ ਲਾਉਂਦਾ ਰਿਹਾ ਡਿਪਲੋਮੈਟਿਕ ਤਰੀਕੇ ਨਾਲ, ਕੋਈ ਨਹੀਂ ਜੀ ਸਾਡਾ ਐਗਰੀਕਲਚਰ ਵੀ ਦੇਖਣਾ ਅਸੀਂ, ਸਾਡਾ ਬਿਜ਼ਨਸ ਵੀ ਦੇਖਣਾ ਅਸੀਂ, ਤੇ ਉਹ ਲਾਰੇ ਲਾਉਂਦਾ ਰਿਹਾ, ਜਿਹਦੇ ਤੋਂ ਮੈਨੂੰ ਲੱਗਦਾ ਡੋਨਲਡ ਟਰੰਪ ਸਾਹਿਬ ਖਿਝ ਗਏ ਆ ਤੇ ਬਹਾਨਾ ਬ੍ਰਿਕਸ ਦਾ ਲੱਗ ਗਿਆ ਜੀ। ਬ੍ਰਿਕਸ ਉਹ ਐਸੋਸੀਏਸ਼ਨ ਹੈ ਜੀ ਜਿਹਦੇ 'ਚ ਹੁਣ ਜਾਪਾਨ ਤੇ ਹੋਰ ਕਈ ਕੰਟਰੀ ਆਉਣ ਲੱਗੇ, ਆਪਸ ਦੇ ਵਿੱਚ ਬਿਜ਼ਨਸ ਕਰਨ ਲੱਗ ਗਏ ਸ਼ਰਮਾ ਜੀ ਵਿਦਆਊਟ ਡਾਲਰ, ਕਿਉਂਕਿ ਦੁਨੀਆ ਦਾ ਸੱਤਰ ਪਰਸੈਂਟ ਵਪਾਰ ਡਾਲਰ ਦੇ ਨਾਲ ਚੱਲਦਾ ਆ। ਤੇ ਜਦੋਂ ਇਹ ਕੰਟਰੀ ਵਪਾਰ ਡਾਲਰ ਤੋਂ ਬਿਨਾਂ ਕਰਨ ਲੱਗ ਗਏ, ਯਾਨੀ ਕਿ ਡਾਲਰ ਦੀ ਖਰੀਦੋ ਫਰੋਖਤ ਬੰਦ ਕਰਤੀ, ਇਹ ਆਪਣੀਆਂ ਕਰੰਸੀਆਂ 'ਚ ਕਰਨ ਲੱਗ ਗਏ ਆ, ਤੇ ਉਹਦੇ ਤੇ ਅਮਰੀਕਾ ਨੂੰ ਥੋੜਾ ਜਿਹਾ ਝਟਕਾ ਲੱਗਿਆ ਆ। ਤੇ ਇਹਦੇ ਬਾਰੇ ਭਾਰਤ ਦੇ ਵਿੱਚ ਕੁਝ ਚੱਲਦਾ ਹੈ ਜੀ ਟਿੱਪਣੀਆਂ ਕੋਈ ਮਾੜੀਆਂ ਮੋਟੀਆਂ ਕਿ ਟਰੰਪ ਸਾਹਿਬ ਨੇ ਟੈਰਿਫ ਲਾਤਾ? ਅੱਛਾ, ਟੈਰਿਫ ਦੇ ਨਾਲ ਜਿਹੜੀ ਪੈਨਲਟੀ ਲਾਈ ਆ, ਕਹਿੰਦੇ ਜੀ ਰਸ਼ੀਆ ਨਾਲ ਇਹਨਾਂ ਦੀ ਦੋਸਤੀ ਆ, ਪੈਨਲਟੀ ਵੀ ਲਾਤੀ, ਪਰ ਉਹ ਡਿਕਲੇਅਰ ਹੀ ਨਹੀਂ ਕੀਤੀ ਕਿ ਕਿੰਨੀ ਹੈ। ਉਹ ਹਵਾ 'ਚ ਰੱਖਤੀ, ਉਹ ਇੱਕ ਪਰਸੈਂਟ ਵੀ ਹੋ ਸਕਦੀ ਆ, ਉਹ ਪੰਜਾਹ ਪਰਸੈਂਟ ਵੀ ਹੋ ਸਕਦੀ ਆ, ਉਹਦੇ ਤੇ ਵੀ ਚੁੱਪ ਨੇ ਉਹ। ਕੁਝ ਭਾਰਤ ਦੇ ਵਿੱਚ ਚਰਚਾ ਚੱਲਦੀ ਹੈ ਜੀ ਇਹਦੇ ਤੇ?
ਅਹ ਸਾਡੇ ਅਰਵਿੰਦਰ ਜੀ, ਐਕਚੁਅਲੀ ਸਾਡੇ ਜਿਹੜੀ ਸਪੈਸ਼ਲੀ ਆਦਤ ਹੈ ਇੰਡੀਅਨਸ ਦੀ, ਅਸੀਂ ਨਾ ਜੇ ਕੋਈ ਬੰਦਾ ਬਾਹਲਾ ਕਲੇਸ਼ੀ ਜਿਹਾ ਹੁੰਦਾ, ਅਸੀਂ ਉਹਨੂੰ ਸੀਰੀਅਸਲੀ ਲੈਣਾ ਛੱਡ ਦਿੰਦੇ ਹਾਂ ਜੀ। ਅੱਜ ਕੱਲ ਟਰੰਪ ਸਾਹਿਬ ਬਾਰੇ ਤਾਂ ਸੋਸ਼ਲ ਮੀਡੀਆ ਤੇ ਤਰ੍ਹਾਂ ਤਰ੍ਹਾਂ ਦੀਆਂ ਪੋਸਟਾਂ ਚੱਲਦੀਆਂ ਨੇ ਵੀ ਇਹਨਾਂ ਨੇ, ਇਸ ਬੰਦੇ ਨੇ ਤਾਂ ਭਾਈ ਕਲੇਸ਼ ਹੀ ਪਾਉਣਾ, ਵੀ ਚਾਹੇ ਕੋਈ ਚੰਗੀ ਗੱਲ ਕਰ ਲਓ, ਚਾਹੇ ਕੋਈ ਮਾੜੀ ਗੱਲ ਕਰ ਲਓ, ਵੀ ਅਖੀਰ ਨੂੰ ਇਹਨਾਂ ਨੇ ਤਾਂ ਕੋਈ ਨਾ ਕੋਈ ਸਿਆਪਾ ਖੜੀ ਰੱਖਣਾ।
ਜੀ
ਇਹ ਸਾਡੇ ਅੱਜ ਕੱਲ ਬੜਾ ਸੋਸ਼ਲ ਮੀਡੀਆ ਤੇ ਚੱਲ ਰਿਹਾ ਜੀ। ਤੇ ਕੱਲ ਇੱਕ ਬੰਦੇ ਨੇ ਪਾਇਆ ਹੋਇਆ ਸੀਗਾ ਵੀ ਟਰੰਪ ਸਾਹਿਬ ਤਾਂ ਭਾਈ ਉਸ ਕਲੇਸ਼ੀ ਜਵਾਕ ਵਾਂਗੂ ਨੇ ਜਿਹੜਾ ਸਾਰੀ ਗਲੀ ਦਾ ਲਹੂ ਪੀਂਦਾ ਰਹਿੰਦਾ, ਤੇ ਅਖੀਰ ਨੂੰ ਫਿਰ ਮਤਲਬ ਕਿ ਜਦੋਂ ਵੱਡਾ ਹੋ ਜਾਂਦਾ ਹੈ ਤੇ ਫਿਰ ਉਹ ਜਦੋਂ ਉਹ ਨੌਕਰੀ ਨੌਕਰੀ ਤੇ ਲੱਗ ਜਾਂਦਾ ਜਾਂ ਕਿਤੇ ਦੂਰ ਵਗ ਜਾਂਦਾ, ਉਦੋਂ ਹੀ ਸਾਰੀ ਗਲੀ ਨੂੰ ਸੁੱਖ ਦਾ ਸਾਹ ਆਉਂਦਾ।
ਜੀ
ਉਹੀ ਹਾਲ ਹੁਣ ਮੈਨੂੰ ਲੱਗਦਾ ਵੀ ਟਰੰਪ ਸਾਹਿਬ ਨੇ ਦੁਨੀਆ ਦਾ ਕਰੀ ਰੱਖਣਾ ਹੈ।
ਜੀ
ਜਿੰਨੀ ਦੇਰ ਇਹ ਪਾਵਰ 'ਚ ਰਹਿਣਗੇ, ਜਿੰਨੀ ਦੇਰ ਇਹ ਉਸ ਕੁਰਸੀ ਤੇ ਬੈਠੇ ਰਹਿਣਗੇ, ਉਨੀ ਦੇਰ ਇਹਨਾਂ ਨੇ ਮੈਨੂੰ ਨਹੀਂ ਲੱਗਦਾ ਵੀ ਕੋਈ ਮੁਲਕ ਬਿਨਾਂ ਤਪਾਏ ਛੱਡਣਾ। ਇਹ ਤਾਂ ਅਰਵਿੰਦਰ ਜੀ ਹੁਣ ਟਰੰਪ ਸਾਹਿਬ ਦਾ ਮੈਨੂੰ ਲੱਗਦਾ ਵੀ ਸਵੇਰੇ ਨਕਸ਼ਾ ਲੈ ਕੇ ਬਹਿ ਜਾਂਦੇ ਨੇ ਦੁਨੀਆ ਦਾ, ਵੀ ਯਾਰ ਕਿਹੜਾ ਮੁਲਕ ਰਹਿ ਗਿਆ ਜਿਹਨੂੰ ਆਪਾਂ ਦੁਖੀ ਨਹੀਂ ਕੀਤਾ। ਫਿਰ ਉਹ ਨਾਲ ਦੇ ਬੰਦੇ ਲੱਭ ਲੁੱਭ ਕੇ ਮੈਨੂੰ ਲੱਗਦਾ ਐਨਕ ਊਨਕ ਜਿਹੀ ਲਾ ਕੇ ਲੱਭ ਲੈਂਦੇ ਹੋਣੇ ਵੀ ਆਹ ਇੱਕ ਛੋਟਾ ਜਿਹਾ ਮੁਲਕ ਹੈ ਜੀ, ਚੰਗਾ ਐਂ ਕਰੋ ਫਿਰ ਇਹਦੇ ਵੀ ਠੋਕ ਦੋ ਟੈਰਿਫ, ਜਿਵੇਂ ਹੁਣ ਟਰੰਪ ਸਾਹਿਬ ਕਰ ਰਹੇ ਨੇ ਜੀ।
ਜੀ
ਮੈਨੂੰ ਤਾਂ ਲੱਗਦਾ ਵੀ ਇਹ ਐਂ ਚੱਲੂ ਜਿੰਨੀ ਦੇਰ ਟਰੰਪ ਸਾਹਿਬ ਬੈਠੇ ਨੇ ਜੀ ਕੁਰਸੀ ਤੇ।
ਜੀ
ਸੋ ਐ ਜੀ ਜੇ ਹੁਣ ਬਾਹਲਾ ਇਹਨਾਂ ਨੂੰ ਸੀਰੀਅਸਲੀ ਲਈ ਜਾਵਾਂਗੇ, ਉਵੇਂ ਮੁਲਕ ਦੇ ਲੋਕਾਂ ਦਾ ਬੀਪੀ ਘਟਣ ਵਧਣ ਲੱਗ ਜੂ, ਬਿਮਾਰੀਆਂ ਲੱਗ ਜਾਣਗੀਆਂ ਟੈਨਸ਼ਨ ਕਰਕੇ ਉਹਨਾਂ ਨੂੰ।
ਜੀ
ਸੋ ਅਸੀਂ ਇੰਡੀਅਨ ਤਾਂ ਅਸੀਂ ਪਰਵਾਹ ਨਹੀਂ ਕਰਦੇ ਜੀ, ਅਸੀਂ ਤਾਂ ਕਹਿੰਦੇ ਵੀ ਕੋਈ ਗੱਲ ਨਹੀਂ ਭਾਈ, ਜਿੱਥੇ ਹੁਣ ਮਤਲਬ ਕਿ ਬਾਕੀ ਦੁਨੀਆ ਨਿਬੜੂਗੀ ਉੱਥੇ ਅਸੀਂ ਨਿਪਟ ਲਾਂਗੇ।
ਜੀ ਜੀ। ਸੋ ਬਿਲਕੁਲ ਆਪਣੇ ਗੁਆਂਢੀ ਮੁਲਕ ਕੈਨੇਡਾ ਦੇ ਨਾਲ ਵੀ ਉਹਨਾਂ ਨੇ ਸਿੱਧੀ ਗੱਲ ਕਰਤੀ ਹੈ, ਕਹਿੰਦੇ ਸਾਡੀਆਂ ਟ੍ਰੇਡ ਡੀਲਸ ਸ਼ਾਇਦ ਸਿਰੇ ਨਾ ਚੜਨ। ਉਹਨਾਂ ਨੇ ਹੁਣੇ-ਹੁਣੇ ਇੱਕ ਪੋਸਟ ਪਾਈ ਆ ਆਪਣੇ ਟਰੁੱਥ ਪਲੇਟਫਾਰਮ ਦੇ ਉੱਤੇ, ਟਰੁੱਥ ਸੋਸ਼ਲ ਮੀਡੀਆ ਦੇ ਉੱਤੇ। ਨਾਲੇ ਸਭ ਤੋਂ ਪਹਿਲਾਂ ਲਿਖਦੇ ਨੇ ਵਾਓ, ਕੈਨੇਡਾ ਦੇ ਬਾਰੇ ਉਹ ਅੱਗੇ ਜ਼ਿਕਰ ਕਰਦੇ ਨੇ ਕਿ ਭਾਈ ਤੁਸੀਂ ਜਿਹੜਾ ਪੈਲਸਟੀਨ ਨੂੰ ਸਮਰਥਨ ਦੇ ਰਹੇ ਹੋ ਕਿ ਇਹਨੂੰ ਦੂਜਾ ਸਟੇਟ ਬਣਾਓ, ਇਹ ਯੂਕੇ ਦੇ ਨਾਲ ਤੁਸੀਂ ਚੱਲ ਰਹੇ ਹੋ। ਸੋ ਕਹਿੰਦੇ ਮੈਨੂੰ ਲੱਗਦਾ ਕਿ ਤੁਹਾਡੇ ਨਾਲ ਵੀ ਮੇਰੀਆਂ ਟ੍ਰੇਡ ਡੀਲਸ ਸਿਰੇ ਨਹੀਂ ਚੜ੍ਹਨੀਆਂ। ਖੈਰ, ਡੋਨਲਡ ਟਰੰਪ ਬੜੇ ਵਧੀਆ ਵਪਾਰੀ ਨੇ ਤੇ ਚੰਗੇ ਦੋਸਤ ਵੀ ਨੇ, ਕਿਉਂਕਿ ਉਹਨਾਂ ਨੇ ਜਦੋਂ ਭਾਰਤ ਦੇ ਉੱਤੇ ਟੈਰਿਫ ਦੀ ਗੱਲ ਕੀਤੀ ਹੈ ਤਾਂ ਉਹ ਕਹਿੰਦੇ ਜੀ ਭਾਰਤ ਸਾਡਾ ਦੋਸਤ ਹੈ, ਮੋਦੀ ਸਾਹਿਬ ਮੇਰੇ ਦੋਸਤ ਨੇ, ਪਰ ਕਹਿੰਦੇ ਜੀ ਆ ਪੈਨਲਟੀਜ਼ ਤੇ ਟੈਰਿਫ ਤਾਂ ਲੱਗੂਗਾ ਹੀ ਲੱਗੂਗਾ। ਖੈਰ ਉਹਨਾਂ ਦੀਆਂ ਉਹ ਜਾਣਨ ਜੀ, ਪਰ ਇੱਕ ਰਾਜ ਸਭਾ ਦੇ ਮੈਂਬਰ ਨੇ ਜਦੋਂ ਉਹਨਾਂ ਨੂੰ ਕਿਹਾ ਕਿ ਚਾਚਾ ਚੌਧਰੀ ਨੇ, ਤਾਂ ਲੋਕ ਭਾਰਤ ਦੇ ਵਿੱਚ ਉਹ ਮਿਲ ਮਿਲਾਉਣ ਲੱਗ ਗਏ ਕਿ ਕਿਹਦੇ ਨਾਲ ਮੜੰਗਾ ਮਿਲਦਾ ਹੈ, ਸੱਚਮੁੱਚ ਮਿਲਦਾ ਹੈ ਕਿ ਨਹੀਂ ਮਿਲਦਾ। ਤੇ ਉਦੋਂ ਦਾ ਬੜਾ ਚਰਚਾ ਦੇ ਵਿੱਚ ਰਿਹਾ ਆ ਇਹ ਵਿਸ਼ਾ ਕਿ ਡੋਨਲਡ ਟਰੰਪ ਸਾਹਿਬ ਦਾ ਨਾਮ ਮੋਦੀ ਨੇ ਲਿਆ ਨਹੀਂ ਹੈਗਾ, ਪ੍ਰਧਾਨ ਮੰਤਰੀ ਸਾਹਿਬ ਨੇ, ਕਿ ਜੀ ਤੁਸੀਂ ਡੋਨਲਡ ਟਰੰਪ ਦਾ ਨਾਂ ਲਓ, ਰਾਹੁਲ ਗਾਂਧੀ ਸਾਹਿਬ ਨੇ ਵੀ ਕਿਹਾ। ਖੈਰ, ਇਹ ਚੀਜ਼ਾਂ ਹੁਣ ਭਾਰਤ ਦੇ ਵਿੱਚ ਚੱਲ ਰਹੀਆਂ ਨੇ, ਪਰ ਭਾਰਤ ਅਜੇ ਵੀ ਸ਼ਾਂਤ ਹੈ, ਡਿਪਲੋਮੈਟਿਕ ਤਰੀਕੇ ਨਾਲ ਗੱਲ ਕਰ ਰਿਹਾ। ਉਹ ਕਹਿੰਦਾ ਅਸੀਂ ਵਾਚ ਰਹੇ ਹਾਂ ਜੀ ਕੀ ਇਹਨਾਂ ਦੀ ਸਟੇਟਮੈਂਟ ਦੇ ਉੱਤੇ ਅਸੀਂ ਬਿਆਨ ਦਈਏ, ਪਰ ਭਾਰਤ ਚੁੱਪ ਹੈ। ਉਹਦਾ ਰਸ਼ੀਆ ਨਾਲ ਵੀ ਸੰਬੰਧ ਚੰਗਾ ਆ, ਚਾਈਨਾ ਨਾਲ ਵੀ ਦੁਵੱਲੇ ਸੰਬੰਧ ਸਾਡੇ ਦੁਬਾਰਾ ਵਧੀਆ ਹੋਣ ਲੱਗ ਗਏ ਜੀ। ਖੈਰ, ਇਹਦੇ ਤੋਂ ਇਲਾਵਾ ਅਸੀਂ ਖਬਰ ਲੈ ਲੈਂਦੇ ਆ ਜੀ ਪਹਿਲਾਂ ਕਿਸਾਨਾਂ ਦੀ। ਸ਼ਰਮਾ ਜੀ, ਕਿਸਾਨਾਂ ਨੇ ਕੱਲ ਤਾਂ ਟਰੈਕਟਰ ਮਾਰਚ ਕਰਕੇ ਅਸਮਾਨ ਗੂੰਜਣ ਲਾਤਾ ਸੀ, ਅੱਜ ਕੀ ਹਾਲਾਤ ਨੇ? ਕਿਉਂਕਿ ਕੋਈ ਖਬਰ ਸਾਹਮਣੇ ਆਈ ਨਹੀਂ ਹੈ ਕਿਸਾਨਾਂ ਬਾਰੇ। ਜੀ
ਰਵਿੰਦਰ ਜੀ, ਜਿਹੜਾ ਕੱਲ ਟਰੈਕਟਰ ਮਾਰਚ ਹੋਇਆ ਨਾ, ਉਹਦੀ ਜਿਹੜੀ ਗੂੰਜ ਹੈ ਉਹ ਬੜੀ ਦੂਰ ਤੱਕ ਗਈ ਹੈ ਤੇ ਇਹਦਾ ਅਸਰ ਵੀ ਦਿਖਣ ਲੱਗ ਗਿਆ, ਰੂਲਿੰਗ ਪਾਰਟੀ ਦੇ ਉੱਤੇ ਵੀ ਦਿਖਣ ਲੱਗ ਗਿਆ ਤੇ ਆਪੋਜੀਸ਼ਨ ਪਾਰਟੀਆਂ ਦੇ ਵੀ ਦਿਖਣ ਲੱਗ ਗਿਆ, ਕਿਉਂਕਿ ਕੱਲ ਸ਼ਾਮ ਦੀਆਂ ਜੋ ਤਸਵੀਰਾਂ, ਜਿਸ ਤਰ੍ਹਾਂ ਦਾ ਰਿਸਪਾਂਸ ਟਰੈਕਟਰ ਮਾਰਚ ਨੂੰ ਪੂਰੇ ਪੰਜਾਬ ਚੋਂ ਮਿਲਿਆ, ਉਹਦੇ ਨਾਲ ਜਿਹੜੇ ਕਿਸਾਨੀ ਲੀਡਰ ਨੇ ਉਹਨਾਂ ਦੇ ਚਿਹਰੇ ਖਿੜ ਗਏ।
ਜੀ
ਉਹਨਾਂ ਨੂੰ ਕਿਤੇ ਨਾ ਕਿਤੇ ਇਹ ਹੁਣ ਲੱਗਣ ਲੱਗ ਗਿਆ ਵੀ ਦਿੱਲੀ ਦੇ ਸੰਘਰਸ਼ ਤੋਂ ਬਾਅਦ ਕਿਸਾਨ ਯੂਨੀਅਨਾਂ ਦੇ ਵਿੱਚ ਜਿਹੜੀਆਂ ਤਰੇੜਾਂ ਪੈ ਗਈਆਂ ਸੀਗੀਆਂ ਅਲੱਗ-ਅਲੱਗ ਰੀਜ਼ਨਾਂ ਕਰਕੇ, land pooling ਪਾਲਿਸੀ ਦੇ ਮੁੱਦੇ ਨਾਲ ਉਹ ਸਾਰੀਆਂ ਤਰੇੜਾਂ ਭਰੀਆਂ ਜਾਣਗੀਆਂ।
ਜੀ
ਕਿਉਂਕਿ ਜੇਕਰ ਤੁਸੀਂ ਕੱਲ ਦੇਖੋ, ਕੱਲ ਪੰਜਾਬ ਦੇ ਵਿੱਚ ਟਰੈਕਟਰ ਮਾਰਚ ਸਿਰਫ ਉਹਨਾਂ ਥਾਵਾਂ ਤੇ ਨਹੀਂ ਕੱਢਿਆ ਗਿਆ ਜਿੱਥੇ land pooling ਪਾਲਿਸੀ ਦਾ ਪ੍ਰਭਾਵ ਪੈਣਾ ਹੈ, ਬਲਕਿ ਇਹ ਟਰੈਕਟਰ ਮਾਰਚ ਪੰਜਾਬ ਦੇ ਹਰ ਛੋਟੇ ਵੱਡੇ ਕਸਬੇ, ਹਰ ਛੋਟੇ ਵੱਡੇ ਪਿੰਡ 'ਚ ਕੱਢਿਆ।
ਜੀ
ਹਰ ਵੱਡੇ ਛੋਟੇ ਕਿਸਾਨ ਨੇ ਆਪਦੇ ਸੰਸਾਰ ਜਿਹੜੇ ਉਹਦੇ ਸਾਧਨ ਸੀਗੇ, ਰਿਸੋਰਸਿਸ ਸੀਗੇ, ਉਹਦੇ ਮੁਤਾਬਕ ਉਹਨੇ ਟਰੈਕਟਰ ਮਾਰਚ ਦੇ ਵਿੱਚ ਪਾਰਟੀਸਪੇਟ ਕੀਤਾ ਤੇ ਸ਼ਾਮ ਤੱਕ ਇੱਕ ਇਸ ਤਰ੍ਹਾਂ ਦਾ ਮੋਮੈਂਟਮ ਬਣ ਗਿਆ ਸੀ ਰਵਿੰਦਰ ਜੀ, ਇਹ ਲੱਗਣ ਲੱਗ ਗਿਆ ਸੀ ਵੀ ਜਿਵੇਂ ਦਿੱਲੀ ਸੰਘਰਸ਼ ਦੀ ਤਿਆਰੀ ਹੋ ਰਹੀ ਸੀ ਨਾ, ਉਸੇ ਤਰੀਕੇ ਨਾਲ ਇੱਕ ਬਹੁਤ ਵੱਡੇ ਸੰਘਰਸ਼ ਦੀ ਤਿਆਰੀ ਸ਼ੁਰੂ ਹੋ ਗਈ ਪੰਜਾਬ ਦੇ ਵਿੱਚ। ਤੇ ਕੱਲ ਸ਼ਾਮ ਤੋਂ ਹੀ ਹੁਣ ਜੋ ਸਟੇਟਮੈਂਟਾਂ ਚੱਲ ਰਹੀਆਂ ਨੇ ਸੋਸ਼ਲ ਮੀਡੀਆ ਦੇ ਉੱਤੇ ਛੋਟੇ ਕਿਸਾਨਾਂ ਦੀਆਂ, ਕਿਸਾਨੀ ਲੀਡਰਾਂ ਦੀਆਂ, ਉਹ ਉਹ ਕਹਿੰਦੇ ਵੀ ਬਾਕੀ ਸਾਰੀਆਂ ਚੀਜ਼ਾਂ ਛੱਡ ਦਿਓ, ਵੀ ਬਾਕੀ ਜਿਹੜੇ ਆਪਣੇ ਆਪਸ ਦੇ ਜਿਹੜੇ ਰੌਲੇ ਰੱਪੇ ਨੇ ਉਹ ਭੁੱਲ ਜਾਓ, ਵੀ ਸਭ ਤੋਂ ਪਹਿਲਾਂ ਆਪਾਂ ਸਾਰੇ ਇਕੱਠੇ ਹੋ ਜਾਓ। ਕਿਉਂਕਿ land ਪੂਲਿੰਗ ਪਾਲਿਸੀ ਦਾ ਜਿਹੜਾ ਮਸਲਾ ਹੈ ਰਵਿੰਦਰ ਜੀ, ਇਹ ਇੱਕ ਬਹੁਤ ਵੱਡਾ ਮਸਲਾ ਹੈ। ਅੱਜ ਤੋਂ ਇਸ ਤੋਂ ਪਹਿਲਾਂ ਜਿਹੜੇ ਸੰਘਰਸ਼ ਹੁੰਦੇ ਸੀ ਜ਼ਮੀਨਾਂ ਵਾਸਤੇ, ਉਹ ਜ਼ਮੀਨਾਂ ਦੇ ਵਧੀਆ ਰੇਟ ਲੈਣ ਵਾਸਤੇ ਕੀਤੇ ਜਾਂਦੇ ਸੀ ਕਿਸਾਨਾਂ ਵੱਲੋਂ।
ਜੀ
ਜਿਵੇਂ ਹਾਈਵੇ ਜਿਹੜੇ ਵੀ ਕੱਟੇ ਗਏ ਨੇ ਰਵਿੰਦਰ ਜੀ, ਉਹਦੇ 'ਚ ਆਪਾਂ ਦੇਖਦੇ ਵੀ ਰਹੇ ਹਾਂ, ਆਪਾਂ ਲਿਖਦੇ ਵੀ ਰਹੇ ਹਾਂ ਵੀ ਇੱਕ ਪਿੰਡ ਦੀ ਜ਼ਮੀਨ ਦਾ ਕਿੱਲੇ ਦਾ ਰੇਟ ਪੰਜਾਹ ਲੱਖ ਦੇਤਾ, ਉਹਦੇ ਨਾਲ ਵਾਲੇ ਪਿੰਡ ਦੇ ਵਿੱਚ ਉਸੇ ਉਸੇ ਤਰ੍ਹਾਂ ਦੀ ਜ਼ਮੀਨ ਦਾ ਸੱਤਰ ਲੱਖ ਰੁਪਇਆ ਕਿੱਲਾ ਮਿਲ ਗਿਆ, ਤੇ ਉਸ ਤੋਂ ਅਗਲੇ ਪਿੰਡ 'ਚ ਉਸੇ ਤਰ੍ਹਾਂ ਦੀ ਜ਼ਮੀਨ ਦਾ ਅੱਸੀ ਲੱਖ ਰੁਪਇਆ ਕਿੱਲਾ ਦੇਤਾ। ਕਿਤੇ ਨਾ ਕਿਤੇ ਅਫਸਰ ਵੀ ਗੜਬੜ ਕਰਦੇ ਸੀਗੇ। ਤੇ ਜਿਹੜੇ ਇਹ ਪਹਿਲਾਂ ਵਾਲੇ ਸੰਘਰਸ਼ ਸੀ ਰਵਿੰਦਰ ਜੀ, ਉਹ ਸੰਘਰਸ਼ ਪੈਸੇ ਨੂੰ ਲੈ ਕੇ ਹੁੰਦੇ ਸੀਗੇ ਵੀ ਸਾਨੂੰ ਸਾਡੇ ਕਿੱਲੇ ਦਾ ਰੇਟ ਜ਼ਿਆਦਾ ਚਾਹੀਦਾ।
ਜੀ
ਤੇ ਇਹ ਜਿਹੜਾ land ਪੂਲਿੰਗ ਵਾਲਾ ਸੰਘਰਸ਼ ਹੈ ਰਵਿੰਦਰ ਜੀ, ਇਹ ਇੱਕ ਪਹਿਲਾ ਸੰਘਰਸ਼ ਸ਼ੁਰੂ ਹੋ ਰਿਹਾ ਪੰਜਾਬ ਦੇ ਵਿੱਚ ਜਿਹਦੇ 'ਚ ਕਿਸਾਨ ਕਹਿ ਰਹੇ ਨੇ ਵੀ ਅਸੀਂ ਤਾਂ ਜ਼ਮੀਨ ਹੀ ਨਹੀਂ ਦੇਣੀ ਆਪਦੀ।
ਜੀ
ਸੋ ਇਹ ਬਿਲਕੁਲ ਹੀ ਦੋ ਚੀਜ਼ਾਂ ਡਿਫਰੈਂਟ ਹੋ ਗਈਆਂ।
ਜੀ
ਪਹਿਲਾਂ ਜਿਹੜਾ ਰੌਲਾ ਪੈਂਦਾ ਸੀ, ਕਿਸਾਨ ਲੜਦੇ ਸੀਗੇ, ਉਹ ਕਹਿੰਦੇ ਸੀ ਵੀ ਅਸੀਂ ਹਾਇਰ ਰੇਟ ਲੈਣਾ ਹੈ, ਅਸੀਂ ਫੇਰ ਜ਼ਮੀਨ ਦੇਵਾਂਗੇ। ਉਹ ਜ਼ਮੀਨ ਦੇਣ ਨੂੰ ਮਨਾ ਨਹੀਂ ਕਰਦੇ ਸੀਗੇ। ਪਰ ਹੁਣ ਹੁਣ ਕਿਸਾਨਾਂ ਨੂੰ ਇਹ ਲੱਗਦਾ ਵੀ ਇਹ ਸਾਡੀ ਜ਼ਮੀਨ ਵੀ ਲੈ ਜਾਣਗੀਆਂ ਸਰਕਾਰਾਂ, ਵੀ ਪੱਲੇ ਧੇਲਾ ਨਹੀਂ ਪਾਉਣਾ ਇਹਨਾਂ ਨੇ, ਕਿਉਂਕਿ land ਪੂਲਿੰਗ ਪਾਲਿਸੀ ਜਿਸ ਤਰ੍ਹਾਂ ਦੀ ਲੈ ਕੇ ਆਈ ਹੈ ਸਰਕਾਰ, ਜਿਸ ਚੀਜ਼ ਦਾ ਮੇਨ ਰੌਲਾ ਹੈ।
ਜੀ
ਸੋ ਕੱਲ੍ਹ ਦਾ ਜੋ ਰਵਿੰਦਰ ਜੀ ਜੋ ਗੱਲਾਂ ਬਾਤਾਂ ਵੱਡੇ ਕਿਸਾਨ ਲੀਡਰਾਂ 'ਚ ਚੱਲ ਰਹੀਆਂ ਨੇ, ਜਿਨ੍ਹਾਂ 'ਚ ਕੋਈ ਆਪਸ ਦੇ ਵਿੱਚ ਵਿਚਾਰਕ ਮਤਭੇਦ ਵੀ ਸੀਗੇ, ਉਹ ਕੱਲ੍ਹ ਦੇ ਇਹੀ ਰਵਿੰਦਰ ਜੀ ਡਿਸਕਸ ਕਰ ਰਹੇ ਨੇ ਕੱਲ੍ਹ ਸ਼ਾਮ ਦੇ ਵੀ ਆਪਾਂ ਪਹਿਲਾਂ ਇਕੱਠੇ ਹੋ ਸਾਰੇ, ਜਿਹੜੇ ਆਪਣਾ ਕੇਡਰ ਹੈ, ਆਪਣੇ ਜਿਹੜੇ ਮੈਂਬਰ ਨੇ ਯੂਨੀਅਨ ਦੇ, ਉਹਨਾਂ ਦੀਆਂ ਸਾਰਿਆਂ ਦੀਆਂ ਮੀਟਿੰਗਾਂ ਬੁਲਾਓ, ਉਹਨਾਂ ਨੂੰ ਇਕੱਠੇ ਕਰੋ ਵੀ ਪਹਿਲਾਂ ਆਪਾਂ ਆਪਦੇ ਲੈਵਲ ਤੇ ਆਰਗੇਨਾਈਜ਼ ਹੋ ਸਾਰੇ, ਆਪਾਂ ਯੂਨਾਈਟਿਡ ਹੋ, ਵੀ ਫੇਰ ਆਪਾਂ ਵੱਡੇ ਸੰਘਰਸ਼ ਦਾ ਜਿਹੜਾ ਬਿਗਲ ਹੈ ਉਹ ਵਜਾਵਾਂਗੇ।
ਜੀ ਜੀ
ਜਿਹੜੀ ਇਹ ਕੱਲ੍ਹ ਰਵਿੰਦਰ ਜੀ ਜੋ ਹੋ ਗਿਆ ਨਾ, ਜਿਸ ਤਰ੍ਹਾਂ ਦਾ ਰਿਸਪੌਂਸ ਟਰੈਕਟਰ ਮਾਰਚ ਨੂੰ ਆ ਗਿਆ, ਇਹਦੇ ਨਾਲ ਜਿਹੜੇ ਵੱਡੇ ਅਫਸਰ ਨੇ ਉਹਨਾਂ ਦੀ ਵੀ ਨੀਂਦ ਉੜੀ ਹੋਈ ਹੈ, ਕਿਉਂਕਿ ਪਹਿਲਾਂ ਹੋ ਸਕਦਾ ਵੀ ਉਹਨਾਂ ਨੂੰ ਕੁਝ ਜਿਹੜੇ ਛੋਟੇ ਮੋਟੀਆਂ ਯੂਨੀਅਨਾਂ ਨੇ ਕਿਸ ਅਫਸਰਾਂ ਨੂੰ ਇਹ ਉਮੀਦ ਹੋਵੇ ਵੀ ਜਿਹੜੀਆਂ ਛੋਟੀਆਂ ਯੂਨੀਅਨਾਂ ਨੇ ਉਹ ਸੰਘਰਸ਼ ਨਹੀਂ ਆਉਣਗੀਆਂ, ਉਹਨਾਂ ਦੇ ਅਸੀਂ ਕੰਨ ਮਰੋੜ ਲਾਂਗੇ, ਜਾਂ ਜਿਹੜੇ ਕਿਸਾਨਾਂ ਦੇ ਬੈਂਕਾਂ ਦਾ ਕਰਜ਼ਾ ਚੜਿਆ ਹੋਇਆ ਹੈ, ਬੈਂਕਾਂ ਕੰਨੀਓਂ ਪ੍ਰੈਸ਼ਰ ਪਵਾ ਕੇ ਉਹਨਾਂ ਦੀ ਜ਼ਮੀਨ ਲੈ ਲਾਂਗੇ, ਜਾਂ ਜਿਨ੍ਹਾਂ ਦੇ ਆੜ੍ਹਤੀਆਂ ਦਾ ਕਰਜ਼ਾ ਚੜਿਆ ਹੋਇਆ ਹੈ, ਅਸੀਂ ਆੜ੍ਹਤੀਆਂ ਦੇ ਰਾਹੀਂ ਕੋਈ ਐਕਸ਼ਨ ਉਕਸ਼ਨ ਕਰਾ ਕੇ ਉਹਨਾਂ ਦੇ ਜ਼ਮੀਨਾਂ ਲੈ ਲਾਂਗੇ।
ਜੀ
ਪਰ ਕੱਲ੍ਹ ਤੋਂ ਤਾਂ ਬਾਅਦ ਰਵਿੰਦਰ ਜੀ ਇਹ ਗੱਲ ਕਲੀਅਰ ਹੋ ਗਈ ਨਾ ਵੀ ਛੋਟਾ ਵੱਡਾ ਜਿਹੜਾ ਮਾਰਜਨਲ ਫਾਰਮਰ ਹੈ ਉਹ ਸਾਰੀ ਤਰ੍ਹਾਂ ਦਾ ਕਿਸਾਨ ਹੀ ਆ ਗਿਆ ਇਸ ਸੰਘਰਸ਼ ਦੇ ਵਿੱਚ। ਇੱਕ ਤਰੀਕੇ ਨਾਲ ਮਤਲਬ ਕਿ ਹਰ ਤਰ੍ਹਾਂ ਦੇ ਕਿਸਾਨ ਨੇ ਕਹਿਤਾ ਵੀ ਅਸੀਂ ਤਾਂ ਜੀ ਜ਼ਮੀਨ ਦੇਣੀ ਹੋ ਨਹੀਂ, ਵੀ ਅਸੀਂ ਜ਼ਮੀਨ ਨਹੀਂ ਦੇਣੀ, ਅਸੀਂ ਕੋਈ land ਪੂਲਿੰਗ ਪਾਲਿਸੀ ਦਾ ਹਿੱਸਾ ਨਹੀਂ ਬਣਨਾ।
ਜੀ
ਇਹ ਇੱਕ ਬਹੁਤ ਵੱਡਾ ਪੋਜ਼ਿਟਿਵ ਸਾਈਨ ਹੈ ਰਵਿੰਦਰ ਜੀ ਕਿਸਾਨਾਂ ਦੇ ਸੰਘਰਸ਼ ਵਾਸਤੇ। ਸਰਕਾਰ ਵਾਸਤੇ ਦੇਖੋ ਇਹ ਮਾੜਾ ਸਾਈਨ ਵੀ ਹੋ ਸਕਦਾ ਹੈ, ਜਾਂ ਆਉਣ ਵਾਲੇ ਦਿਨਾਂ 'ਚ ਪਤਾ ਲੱਗੂਗਾ ਵੀ ਸਰਕਾਰ ਬੈਕਫੁੱਟ ਤੇ ਜਾਂਦੀ ਹੈ ਜਾਂ ਸਰਕਾਰ land ਪੂਲਿੰਗ ਪਾਲਿਸੀ ਦੇ ਵਿੱਚ ਕਿਸਾਨਾਂ ਦੀਆਂ ਮੰਗਾਂ ਦੇ ਮੁਤਾਬਕ ਕੋਈ ਸੋਧਾਂ ਕਰਦੀ ਹੈ।
ਅੱਜ ਦੀ ਘੜੀ ਤਾਂ ਕਿਸਾਨ ਇਸੇ ਗੱਲ ਤੇ ਅੜੇ ਹੋਏ ਨੇ ਵੀ ਸਰਕਾਰ ਆਪਦੀ land pooling ਪਾਲਿਸੀ ਨੂੰ ਵਾਪਸ ਲਵੇ, ਸਾਨੂੰ ਇਹੋ ਜਿਹੀ land pooling ਪਾਲਿਸੀ ਚਾਹੀਦੀ ਨਹੀਂ, ਅਸੀਂ ਕਿਸੇ ਸੋਧ ਨੂੰ ਨਹੀਂ ਮੰਨਣਾ, ਅਸੀਂ ਕਿਸੇ ਵੀ ਤਰੀਕੇ ਨਾਲ ਆਪਦੀ ਜ਼ਮੀਨ ਨਹੀਂ ਦੇਣੀ। ਉਹ ਕਹਿੰਦੇ ਨੇ ਵੀ ਸਾਨੂੰ ਖੇਤੀ ਤੋਂ ਬਿਨਾਂ ਹੋਰ ਕੋਈ ਕੰਮ ਹੀ ਨਹੀਂ ਆਉਂਦਾ ਜੀ, ਅਸੀਂ ਜ਼ਮੀਨ ਕਿਉਂ ਦਈਏ?
ਜੀ
ਸੋ ਜਿਹੜਾ ਇਹ ਰਵਿੰਦਰ ਜੀ ਇਹ ਸੰਘਰਸ਼ ਹੋਣ ਜਾ ਰਿਹਾ ਪੰਜਾਬ ਦੇ ਵਿੱਚ, ਇਹ ਪਹਿਲੀ ਤਰ੍ਹਾਂ ਦਾ ਸੰਘਰਸ਼ ਹੋਊਗਾ ਜਿੱਥੇ ਜਿਹੜੇ ਕਿਸਾਨ ਨੇ ਉਹ ਜ਼ਮੀਨਾਂ ਦੇਣੋਂ ਹੀ ਮਨਾ ਕਰ ਰਹੇ ਨੇ। ਜਿਹੜੇ ਪਹਿਲਾਂ ਵਾਲੇ ਸੰਘਰਸ਼ ਸੀਗੇ ਉਹ ਜ਼ਮੀਨਾਂ ਦੇ ਰੇਟਾਂ ਪਿੱਛੇ ਸੰਘਰਸ਼ ਹੁੰਦਾ ਸੀ ਰਵਿੰਦਰ ਜੀ, ਪਰ ਕੱਲ ਤੋਂ ਬਾਅਦ ਤਕੜੇ ਹੋ ਗਏ ਜੀ ਜਿਹੜੇ ਕਿਸਾਨੀ ਲੀਡਰ ਨੇ, ਜਿਹੜੀ ਉਹਨਾਂ ਨੂੰ ਜਿਹੜੇ ਉਹਨਾਂ ਦੇ ਮਨ 'ਚ ਸ਼ੰਕੇ ਸੀਗੇ ਵੀ ਹੋ ਸਕਦਾ ਵੀ ਜਿਹੜੇ ਤਰੇੜਾਂ ਪਈਆਂ ਸੀ ਯੂਨੀਅਨਾਂ ਦੇ ਵਿੱਚ ਵੀ ਪਤਾ ਨਹੀਂ ਕਿਸਾਨ ਨੇ ਜਿਹੜੇ ਕਿਸ ਤਰੀਕੇ ਨਾਲ ਰਿਐਕਟ ਕਰਨਗੇ ਸਾਡੀ ਕਾਲ ਨੂੰ, ਪਰ ਜਿਸ ਤਰੀਕੇ ਦਾ ਰਿਸਪੌਂਸ ਰਵਿੰਦਰ ਜੀ ਉਹਨਾਂ ਦੀ ਕਾਲ ਨੂੰ ਮਿਲਿਆ ਹੈ, ਸੁਭਾਵਿਕ ਹੈ ਵੀ ਕੱਲ ਤੋਂ ਬਾਅਦ ਸਾਰੇ ਕਿਸਾਨਾਂ ਨੂੰ ਲੱਗਦਾ ਵੀ ਇਹ ਸੰਘਰਸ਼ ਬਹੁਤ ਵੱਡਾ ਹੋਣ ਜਾ ਰਿਹਾ ਜੀ ਆਉਣ ਵਾਲੇ ਦਿਨਾਂ ਦੇ ਵਿੱਚ।
ਜੀ ਜੀ ਬਿਲਕੁਲ ਸ਼ਰਮਾ ਜੀ, ਕਿਸਾਨ ਅਸੀਂ ਪਹਿਲਾਂ ਵੀ ਜ਼ਿਕਰ ਕੀਤਾ ਕਿ ਜ਼ਮੀਨ ਨੂੰ ਆਪਣੀ ਮਾਂ ਮੰਨਦੇ ਆ, ਤੇ ਜਦੋਂ ਵੀ ਕਿਸਾਨ ਨੇ ਕਿਸੇ ਨੇ ਆਪਣੀ ਜ਼ਮੀਨ ਵੇਚੀ ਹੈ ਤਾਂ ਉਹਨੇ ਅੱਗੇ ਜਾ ਕੇ ਜ਼ਮੀਨ ਹੀ ਲਈ ਹੈ, ਕਿਉਂਕਿ ਉਹ ਆਪ ਹੀ ਇਸ ਇੰਟਰਸਟ ਦੇ ਵਿੱਚ ਰਹਿੰਦਾ ਕਿ ਭਾਈ ਮੈਂ ਮੇਰੇ ਕੋਲੇ ਪੈਸਾ ਇਕੱਠਾ ਹੋਇਆ, ਕਿਤੇ ਜਾ ਕੇ ਮੈਂ ਜੇ ਅੱਜ ਵੀਹ ਲੱਖ ਨੂੰ ਕਿੱਲਾ ਵੇਚਿਆ, ਕਿਤੇ ਮੈਨੂੰ ਦਸ ਲੱਖ ਨੂੰ ਪੰਦਰਾਂ ਲੱਖ ਨੂੰ ਮਿਲਦਾ ਤੇ ਮੈਂ ਵੱਧ ਜ਼ਮੀਨ ਬਣਾ ਲਾਂ। ਕਈਆਂ ਨੇ ਤੇ ਜਾ ਕੇ ਰੈਣ ਬਸੇਰੇ ਯੂਪੀ ਦੇ ਵਿੱਚ ਵੀ ਕੀਤੇ ਆ, ਉੱਤਰਾਖੰਡ 'ਚ ਵੀ ਜ਼ਮੀਨਾਂ ਲੈ ਲਈਆਂ ਅਸੀਂ, ਰਾਜਸਥਾਨ 'ਚ ਵੀ ਜਾ ਕੇ ਤੁਸੀਂ ਦੇਖੋਗੇ ਤਾਂ ਕਈ ਜ਼ਿਲ੍ਹੇ ਅਜਿਹੇ ਨੇ ਜਿਹੜੇ ਪੰਜਾਬੀ ਕਿਸਾਨਾਂ ਨੇ ਹਰੇ ਭਰੇ ਕਰਤੇ, ਪਰ ਜਦੋਂ ਉਹਨਾਂ ਦੀ ਆਪਣੀ ਜ਼ਮੀਨ ਤੇ ਗੱਲ ਆਈ ਆ ਤਾਂ ਜ਼ਰੂਰ ਸਮੱਸਿਆ ਆ ਰਹੀ ਹੈ। ਦੂਜੀ ਗੱਲ ਸ਼ਰਮਾ ਜੀ, ਇੱਕ ਬੜੀ ਕਮਾਲ ਦਾ ਇੱਕ ਟ੍ਰੈਂਡ ਹੈ ਪੰਜਾਬ ਦੇ ਵਿੱਚ, ਜਦੋਂ ਅਸੀਂ ਕਹਿ ਦਿੰਦੇ ਆ ਕਿ ਸਾਡੇ ਤਾਂ ਨਿਆਣੇ ਵਿਦੇਸ਼ਾਂ 'ਚ ਚਲੇ ਗਏ ਜੀ, ਉਹ ਤਾਂ ਉੱਥੇ ਜਾ ਕੇ ਪੜ੍ਹਦੇ ਆ, ਹੁਣ ਉੱਥੇ ਦੇ ਹੀ ਹੋ ਗਏ ਜੀ, ਵਸਨੀਕ ਵਾਪਸ ਨਹੀਂ ਆਉਂਦੇ, ਤਾਂ ਕੈਨੇਡਾ 'ਚ, ਅਮਰੀਕਾ 'ਚ ਜਾ ਕੇ ਵੀ ਪੰਜਾਬੀਆਂ ਨੇ ਜ਼ਮੀਨਾਂ ਖਰੀਦੀਆਂ ਨੇ ਤੇ ਬੜੀਆਂ ਕਮਾਲ ਦੀਆਂ ਤਰੱਕੀਆਂ ਵਾਲੇ ਜਿਹੜੇ ਉਹਨਾਂ ਦੇ ਕਿੱਸੇ ਆ ਉਹ ਬੜੇ ਮਸ਼ਹੂਰ ਨੇ।
ਬਿਲਕੁਲ।
ਅਮਰੀਕਾ ਦੇ ਵਿੱਚ ਕੋਈ ਉਹ ਸੌਗੀ ਦਾ ਕਿੰਗ ਦਾਖਾਂ ਜਿਹਨੂੰ ਕਹਿ ਦਿੰਦੇ ਆ ਅਸੀਂ, ਉਹਦਾ ਰਾਜਾ ਬਣਿਆ ਹੋਇਆ, ਕੋਈ ਬਦਾਮਾਂ ਦਾ ਰਾਜਾ ਬਣਿਆ ਹੋਇਆ, ਤੇ ਉਹ ਪੰਜਾਬ ਦੇ ਵਿੱਚ ਮੁੜ ਕੇ ਪੋਲੀਟੀਕਲ ਪਾਰਟੀਆਂ ਦੇ ਉੱਤੇ ਇਨਵੈਸਟ ਵੀ ਕਰਦੇ ਨੇ, ਪੋਲੀਟੀਕਲ ਪਾਰਟੀਆਂ ਨਾਲ ਰਿਲੇਸ਼ਨ ਵੀ ਵਧੀਆ ਕਰਦੇ ਨੇ।
ਜੀ ਜੀ
ਤੇ ਦੂਜੀ ਗੱਲ, ਜਿਹੜੇ ਕੋਈ ਦਰਮਿਆਨੇ ਕਿਸਾਨ ਨੇ ਨਾ ਜੀ, ਉਹਨਾਂ ਦੇ ਬੱਚੇ ਜਿਹੜੇ ਬਾਹਰ ਚਲੇ ਗਏ, ਪੜ੍ਹ ਲਿਖ ਕੇ ਸੈਟਲ ਹੋ ਗਏ, ਉਹ ਮੁੜ ਕੇ ਆਪਣੇ ਪਿੰਡ ਦੇ ਆਲੇ ਦੁਆਲੇ ਪਹਿਲਾਂ ਤਾਂ ਜ਼ਮੀਨ ਖਰੀਦਦੇ ਆ, ਫਿਰ ਉਹ ਕੋਠੀ ਪਾਉਂਦੇ ਆ ਖੇਤਾਂ ਦੇ ਵਿੱਚ, ਡੇਰੇ ਦੇ ਵਿੱਚ।
ਜੀ ਜੀ ਜੀ
ਸੋ ਇਹ ਟ੍ਰੈਂਡ ਹੈ ਸਾਡੇ ਪੰਜਾਬ ਦਾ, ਯਾਨੀ ਕਿ ਜੇ ਤੁਸੀਂ ਆਸਟ੍ਰੇਲੀਆ, ਕੈਨੇਡਾ, ਅਮਰੀਕਾ, ਇੰਗਲੈਂਡ ਕਿਤੇ ਵੀ ਜਾ ਕੇ ਸੈਟਲ ਹੋ ਜਾਂਦੇ ਹੋ ਤਾਂ ਵੀ ਧਰਤੀ ਮਾਂ ਦੀ ਖਿੱਚ ਉਹਨਾਂ ਦੇ ਅੰਦਰ ਰਹਿੰਦੀ ਹੈ ਤੇ ਉਹ ਤਾਂਘ ਉਹਨਾਂ ਨੂੰ ਮਜਬੂਰ ਕਰਦੀ ਹੈ ਕਿ ਭਾਈ ਤੁਸੀਂ ਹੋਰ ਜ਼ਮੀਨ ਲਓ ਉੱਥੇ, ਬਜਾਏ ਕਿ ਵੇਚਣ ਦੇ। ਪਿੱਛੇ ਇੱਕ ਟ੍ਰੈਂਡ ਚੱਲਿਆ ਸੀਗਾ, ਤੁਸੀਂ ਦੇਖਿਆ ਹੋਣਾ ਹੈ ਕਿ ਉਹ ਬੜੀ ਮਸ਼ਹੂਰ ਗੱਲ ਹੋਈ ਸੀ, ਆਖੇ ਜੀ ਜੇ ਕਿਸੇ ਨੇ ਗੀਤ ਕੱਢਣਾ ਆ, ਆਖੇ ਜੀ ਕਿੱਲਾ ਵੇਚ ਦਿਓ, ਇੱਕ ਗੀਤ ਕੱਢ ਲਓ, ਕਿਉਂਕਿ ਆਡੀਓ ਇੰਡਸਟਰੀ ਬਹੁਤ ਮਹਿੰਗੀ ਹੋ ਗਈ ਸੀ ਜੀ, ਵੀਡੀਓ ਬਣਨ ਲੱਗ ਗਏ ਸੀਗੇ, ਫਿਲਮੀ ਸਟਾਰ ਉਹਦੇ 'ਚ ਆਉਣ ਲੱਗ ਗਏ ਸੀ ਪੰਜਾਬੀ ਇੰਡਸਟਰੀ 'ਚ।
ਜੀ ਜੀ
ਖੈਰ ਉਹਦੇ 'ਚ ਵੀ ਬੁਲੰਦੀਆਂ ਛੂਈਆਂ ਪੰਜਾਬੀਆਂ ਨੇ। ਦੂਜੇ ਪਾਸੇ ਇੱਕ ਨਵਾਂ ਟ੍ਰੈਂਡ ਚੱਲਿਆ ਕਿ ਆਖੇ ਜੀ ਦੋ ਕਿੱਲੇ ਵੇਚੋ, ਬਾਹਰਲੇ ਮੁਲਕ ਚਲੇ ਜਾਓ, ਤੇ ਇਹਦੇ ਕਰਕੇ ਪੰਜਾਬੀ ਬਹੁਤ ਬਦਨਾਮ ਹੋਏ ਸੀ, ਆਪਣੀਆਂ ਜ਼ਮੀਨਾਂ ਗਹਿਣੇ ਰੱਖ ਕੇ ਉਹ ਬਾਹਰ ਵੀ ਗਏ ਸੀਗੇ।
ਜੀ
ਪਰ ਮੁੜ ਕੇ ਜਿਹੜੇ ਕਾਮਯਾਬ ਹੋਏ ਨੇ ਜੀ, ਉਹਨਾਂ ਨੇ ਕੋਸ਼ਿਸ਼ ਇਹੀ ਕੀਤੀ ਕਿ ਜ਼ਮੀਨਾਂ ਵੀ ਛਡਵਾਈਆਂ ਤੇ ਉਹਦੇ ਨਾਲ ਹੋਰ ਵੀ ਲੈਂਡ ਉਹਨਾਂ ਨੇ ਬਣਾਈ। ਤੇ ਇਹਦੇ ਤੋਂ ਇਲਾਵਾ ਸ਼ਰਮਾ ਜੀ, ਅਰਵਿੰਦ ਕੇਜਰੀਵਾਲ ਜੀ ਵੀ ਅੱਜ ਪੰਜਾਬ ਫੇਰੀ ਕਰ ਗਏ, ਕਹਿੰਦੇ ਬੜੇ ਐਲਾਨ ਉਲੂਨ ਕੀਤੇ ਉਹਨਾਂ ਨੇ ਅੱਜ।
ਬਿਲਕੁਲ
ਜੀ।
ਜੀ ਬਿਲਕੁਲ। ਅੱਜ ਜੀ ਉਹ ਆਪਣੇ ਸੁਨਾਮ ਆਏ ਸੀਗੇ, ਸ਼ਹੀਦ ਊਧਮ ਸਿੰਘ ਜੀ ਦਾ ਜਿਹੜਾ ਸ਼ਹੀਦੀ ਦਿਹਾੜਾ ਸੀਗਾ ਉੱਥੇ ਸ਼ਰਧਾ ਦੇ ਫੁੱਲ ਭੇਂਟ ਕਰਨ ਆਏ ਸੀਗੇ ਤੇ ਸੀਐਮ ਸਾਹਿਬ ਵੀ ਨਾਲ ਸੀਗੇ ਤੇ ਹੋਰ ਵੀ ਜਿਹੜੇ ਮੰਤਰੀ ਸਾਹਿਬ ਸੀਗੇ ਨਾਲ ਆਏ ਸੀ ਸਾਰੇ। ਤੇ ਉਹਨਾਂ ਨੇ ਬੜੇ ਤਿੱਖੇ ਹਮਲੇ ਕੀਤੇ ਜੀ। ਜਿਹੜੀ ਕਾਂਗਰਸ ਸਰਕਾਰ ਸੀਗੀ ਪਹਿਲਾਂ ਦੀ, ਅਕਾਲੀ ਦਲ ਦੀ ਸਰਕਾਰ ਰਹੀ ਹੈ ਬੀਜੇਪੀ ਦੇ ਨਾਲ ਅਲਾਈਅੰਸ ਦੇ ਵਿੱਚ, ਉਹਨਾਂ ਨੇ ਸਾਰੀਆਂ ਸਰਕਾਰਾਂ ਤੇ ਦੋਸ਼ ਲਾਏ ਨੇ ਵੀ ਜਿਹੜੀਆਂ ਪਹਿਲਾਂ ਵਾਲੀਆਂ ਸਰਕਾਰਾਂ ਸੀਗੀਆਂ ਉਹਨਾਂ ਨੇ ਕੁਝ ਨਹੀਂ ਕੀਤਾ ਪੰਜਾਬ ਦਾ ਜੀ, ਵੀ ਪੰਜਾਬ ਦੇ ਸਕੂਲਾਂ ਦਾ ਬੁਰਾ ਹਾਲ ਕਰਤਾ, ਪੰਜਾਬ ਦੇ ਹਸਪਤਾਲਾਂ ਦਾ ਬੁਰਾ ਹਾਲ ਕਰਤਾ, ਵੀ ਲਾਅ ਐਂਡ ਆਰਡਰ ਦਾ ਬੁਰਾ ਹਾਲ ਸੀਗਾ।
ਅੱਛਾ
ਵੀ ਜਦੋਂ ਦੀ ਆਮ ਆਦਮੀ ਪਾਰਟੀ ਆਈ ਹੈ ਉਸ ਤੋਂ ਬਾਅਦ ਬਹੁਤ ਸੁਧਾਰ ਹੋਏ ਨੇ ਜੀ। ਉਹ ਕਹਿੰਦੇ ਵੀ ਸਕੂਲਾਂ ਦੇ ਵਿੱਚ ਬਹੁਤ ਵਧੀਆ ਲੈਵਲ ਹੋ ਗਿਆ, ਹੈਲਥ ਫੈਸਿਲਿਟੀ 'ਚ ਅਸੀਂ ਬਹੁਤ ਵੱਡਾ ਇੰਪਰੂਵ ਕਰਤਾ, ਵੀ ਨਸ਼ਿਆਂ ਦਾ ਅਸੀਂ ਲੱਕ ਤੋੜਤਾ।
ਜੀ
ਤੇ ਪਰ ਅਰਵਿੰਦਰ ਜੀ ਪਹਿਲਾਂ ਵਾਂਗੂ ਹੀ ਅੱਜ ਵੀ ਮਤਲਬ ਕਿ ਅਰਵਿੰਦ ਕੇਜਰੀਵਾਲ ਸਾਹਿਬ ਨੇ ਕਿਹਾ ਵੀ ਮਤਲਬ ਇੱਕ ਬਹੁਤ ਵੱਡਾ ਤਸਕਰ ਅਸੀਂ ਫੜ ਕੇ ਜੇਲ੍ਹ 'ਚ ਦੇਤਾ ਜੀ, ਤੇ ਜਿਹਦਾ ਕਹਿੰਦੇ ਵੀ ਪੁਲਿਸ 'ਚ ਵੀ ਪੁਲਿਸ ਵਾਲੇ ਵੀ ਉਸ ਤਸਕਰ ਤੋਂ ਡਰਦੇ ਸੀਗੇ ਤੇ ਸਰਕਾਰਾਂ ਵੀ ਡਰਦੀਆਂ ਸੀਗੀਆਂ। ਤੇ ਪਰ ਉਹ ਕਹਿੰਦੇ ਵੀ ਆਮ ਆਦਮੀ ਪਾਰਟੀ ਨਹੀਂ ਡਰਦੀ, ਵੀ ਅਸੀਂ ਤਾਂ ਨਸ਼ੇ ਦੇ ਜਿਹੜੇ ਵੱਡੇ ਵੱਡੇ ਸੌਦਾਗਰ ਨੇ ਉਹਨਾਂ ਨੂੰ ਫੜ ਕੇ ਅੰਦਰ ਦਿੱਤਾ ਹੈ, ਵੀ ਆਉਣ ਵਾਲੇ ਦਿਨਾਂ 'ਚ ਵੀ ਕਹਿੰਦੇ ਵੀ ਹੋਰ ਵੀ ਬੰਦੇ ਚੱਕੇ ਜਾਣਗੇ ਜਿਹੜੇ ਨਸ਼ਾ ਵੇਚਣ ਦੇ ਵਿੱਚ ਇਨਵੋਲਵ ਹੋਣਗੇ।
ਜੀ
ਸੋ ਇਸ ਤਰ੍ਹਾਂ ਦੇ ਬਿਆਨ ਅਰਵਿੰਦਰ ਜੀ ਉਹ ਦੇ ਕੇ ਗਏ ਨੇ। ਤੇ ਸੁਭਾਵਿਕ ਹੈ ਵੀ ਪਹਿਲਾਂ ਵੀ ਜਦੋਂ ਅਰਵਿੰਦ ਕੇਜਰੀਵਾਲ ਜੀ ਆਉਂਦੇ ਨੇ, ਜਿਵੇਂ ਕੋਈ ਪਟਾਕੇ ਨੂੰ ਅੱਗ ਜੀ ਲਾ ਕੇ ਬੰਦਾ ਪਰਾਂ ਹੋ ਜਾਂਦਾ ਹੈ, ਪਿੱਛੋਂ ਫਿਰ ਉਹ ਅਨਾਰ ਚੋਂ ਪਟਾਕੇ ਨਿਕਲਦੇ ਰਹਿੰਦੇ ਨੇ। ਹੁਣ ਜੋ ਬਿਆਨ ਅੱਜ ਅਰਵਿੰਦ ਕੇਜਰੀਵਾਲ ਸਾਹਿਬ ਦੇ ਕੇ ਗਏ ਨੇ ਸੁਨਾਮ, ਇਹਦੇ ਤੇ ਮੈਨੂੰ ਲੱਗਦਾ ਵੀ ਪੰਜ ਚਾਰ ਦਿਨ ਆਉਣ ਵਾਲੇ ਪੰਜ ਚਾਰ ਦਿਨਾਂ ਲਈ ਜਿਹੜੀਆਂ ਆਪੋਜੀਸ਼ਨ ਪਾਰਟੀਆਂ ਦੇ ਲੀਡਰ ਨੇ ਉਹ ਕੰਮ ਲੱਗ ਗਏ ਜੀ। ਬਸ ਅੱਜ ਤੋਂ ਉਹ ਉਹਨਾਂ ਦੇ ਬਿਆਨ ਨੂੰ ਆਪਦੇ ਤਰੀਕੇ ਨਾਲ ਹੀ ਇੰਟਰਪ੍ਰੀਟ ਕਰਦੇ ਰਹਿਣਗੇ ਜੀ ਤੇ ਆਪਣੇ ਤਰੀਕੇ ਨਾਲ ਹੀ ਬਿਆਨ ਬੂਨ ਦਿੰਦੇ ਰਹਿਣਗੇ ਜੀ। ਜਿਵੇਂ ਲੀਡਰਾਂ ਨੂੰ ਲੱਗੂਗਾ ਵੀ ਕਿਤੇ ਸਾਡੇ ਖਿਲਾਫ ਬੋਲ ਗਏ, ਸਾਡੇ ਖਿਲਾਫ ਬੋਲ ਗਏ, ਕਿਤੇ ਨਾਲ ਦੇ ਬੰਦੇ ਦੇ ਖਿਲਾਫ ਬੋਲ ਗਏ। ਸੋ ਇਹਦਾ ਜੋ ਰਿਐਕਸ਼ਨ ਹੈ ਰਵਿੰਦਰ ਜੀ, ਇਹ ਤਾਂ ਹੁਣ ਮੈਨੂੰ ਲੱਗਦਾ ਸ਼ਾਮ ਨੂੰ ਆਉਣਾ ਸ਼ੁਰੂ ਹੋ ਜਾਊਗਾ ਜੀ।
ਜੀ
ਕੇਜਰੀਵਾਲ ਸਾਹਿਬ ਐਂ ਹੀ ਕਰਦੇ ਨੇ, ਕੇਜਰੀਵਾਲ ਸਾਹਿਬ ਪੰਜਾਬ ਚ ਆਉਂਦੇ ਨੇ।
ਇਹ ਸ਼ਰਮਾ ਜੀ, ਨਾਮ ਨਾਮ ਲੈਣ ਦੇ ਵਿੱਚ ਕੋਈ ਨਾਮ ਲੈਣ ਦੇ ਵਿੱਚ ਕੋਈ ਹਰਜ ਹੁੰਦਾ ਆ ਜੀ? ਜੇ ਆਪਾਂ ਗੱਲ ਕਰਨੀ ਹੈ ਉਹ ਖੁੱਲ੍ਹ ਕੇ ਕਰ ਲਈਏ।
ਨਹੀਂ ਅਰਵਿੰਦਰ ਜੀ, ਕਈ ਵਾਰੀ ਕੀ ਹੁੰਦਾ ਨਾ, ਕਾਨੂੰਨੀ ਤੌਰ ਤੇ ਜਿਹੜੇ ਬੰਦੇ ਨੂੰ ਆਪਾਂ ਟਾਰਗੇਟ ਕਰਨਾ ਚਾਹੁੰਦੇ ਹੁੰਦੇ ਆ, ਕਈ ਵਾਰੀ ਨਾ ਜਿਹੜਾ ਪੁਲਿਸ ਹੈ, ਜਦੋਂ ਆਪਾਂ ਬਿਆਨ ਜਦੋਂ ਲੀਡਰ ਬਿਆਨ ਦਿੰਦੇ ਨੇ, ਉਸ ਤਰੀਕ ਤੱਕਰ ਕਈ ਵਾਰੀ ਉਹ ਲੀਡਰਾਂ ਦੇ ਹੱਥ 'ਚ ਕੋਈ ਸਬੂਤ ਨਹੀਂ ਹੁੰਦੇ ਜਾਂ ਕੋਈ ਕਾਨੂੰਨੀ ਬੰਦਿਸ਼ਾਂ ਹੁੰਦੀਆਂ ਨੇ, ਕਿਉਂਕਿ ਜਿੰਨੀ ਦੇਰ ਮਸਲਾ ਕੋਰਟਾਂ ਦੇ ਵਿੱਚ ਚੱਲਦਾ ਰਵਿੰਦਰ ਜੀ, ਇਹ ਤਾਂ ਆਪਾਂ ਨੂੰ ਵੀ ਪਤਾ ਹੈ ਵੀ ਜਿੰਨੀ ਦੇਰ ਕਿਸੇ ਵੀ ਕੇਸ ਦਾ ਫੈਸਲਾ ਕੋਰਟ ਵੱਲੋਂ ਨਹੀਂ ਕਰ ਦਿੱਤਾ ਜਾਂਦਾ, ਉਨੀ ਦੇਰ ਆਪਾਂ ਕਿਸੇ ਨੂੰ ਵੀ ਦੋਸ਼ੀ ਕਰਾਰ ਨਹੀਂ ਦੇ ਸਕਦੇ ਜੀ।
ਜੀ
ਆਪਾਂ ਕਿਸੇ ਨੂੰ ਨਿਰਦੋਸ਼ ਨਹੀਂ ਕਹਿ ਸਕਦੇ, ਆਪਾਂ ਕਿਸੇ ਨੂੰ ਕਾਤਲ ਨਹੀਂ ਕਹਿ ਸਕਦੇ, ਕਿਸੇ ਨੂੰ ਇਹ ਨਹੀਂ ਕਹਿ ਸਕਦੇ ਵੀ ਇਹ ਫਲਾਣੇ ਮਾੜੇ ਕੰਮ 'ਚ ਇਨਵੋਲਵ ਹੈ।
ਜੀ
ਸੋ ਅਰਵਿੰਦ ਕੇਜਰੀਵਾਲ ਜੀ ਆਪ ਵੀ ਦੇਖੋ I R S ਰਹੇ ਨੇ, ਇਨਕਮ ਟੈਕਸ ਦੇ ਅਫਸਰ ਰਹੇ ਨੇ ਸਾਬਕਾ, ਪੜ੍ਹੇ ਲਿਖੇ ਬੰਦੇ ਨੇ, ਉਹ ਕਾਨੂੰਨ ਨੂੰ ਬੜਾ ਚੰਗੀ ਤਰ੍ਹਾਂ ਸਮਝਦੇ ਨੇ ਅਰਵਿੰਦਰ ਜੀ। ਉਹਨਾਂ ਨੂੰ ਪਤਾ ਹੈ ਵੀ ਜੇ ਕਿਸੇ ਬੰਦੇ ਦਾ ਨਾਮ ਲੈਤਾ ਤਾਂ ਕੱਲ ਨੂੰ ਅਗਲਾ ਫਿਰ ਹੋ ਸਕਦਾ ਭਾਈ ਮਾਣਹਾਨੀ ਦਾ ਕੇਸ ਪਾ ਦੇ, ਕਿਉਂਕਿ ਪੰਜਾਬ ਦੇ ਵਿੱਚ ਅੱਜ ਕੱਲ੍ਹ ਇਹ ਰਿਵਾਜ ਬੜਾ ਹੋ ਗਿਆ ਨਾ ਜੀ, ਜੇ ਕੋਈ ਕੋਈ ਖਬਰ ਲਾ ਦਿੰਦਾ ਹੈ ਜਾਂ ਕੋਈ ਬਿਆਨ ਬੂਨ ਦੇ ਦਿੰਦਾ ਹੈ, ਪਰ ਉਹ ਅਗਲਾ ਮਿੰਟ ਲਾਉਂਦਾ ਜੀ ਕੋਰਟ ਜਾਣ ਨੂੰ।
ਜੀ ਜੀ
ਇਹਨਾਂ ਚੀਜ਼ਾਂ ਤੋਂ ਮੈਨੂੰ ਲੱਗਦਾ ਵੀ ਸਾਰੇ ਲੀਡਰ ਹੀ ਹੁਣ ਸਿਆਣੇ ਹੋ ਗਏ ਜੀ।
ਜੀ
ਉਹ ਅਗਲੇ ਕਹਿੰਦੇ ਨੇ ਵੀ ਆਪਦੀ ਗੱਲ ਕਹਿ ਵੀ ਦਿਓ ਲੋਕਾਂ ਨੂੰ ਤੇ ਬੰਦੇ ਦਾ ਨਾਂ ਨਾ ਲਓ, ਵੀ ਲੋਕ ਆਪ ਹੀ ਸਮਝ ਜਾਣਗੇ। ਲੋਕ ਆਪਸ ਦੇ ਵਿੱਚ ਹੀ ਆਪਾਂ ਕਹਿੰਦੇ ਆ ਵੀ ਖੁੱਲ੍ਹ ਚਰਚਾ ਹੁੰਦੀ ਰਹੂਗੀ ਵੀ ਭਾਈ ਇਹ ਤਾਂ ਫਲਾਣੇ ਬੰਦੇ ਬਾਰੇ ਕਹਿ ਗਿਆ, ਤਾਂ ਢਿਮਕੇ ਬੰਦੇ ਬਾਰੇ ਕਹਿ ਗਿਆ ਜੀ।
ਜੀ ਜੀ ਤੇ ਸ਼ਰਮਾ ਜੀ, ਅੱਜ ਦਾ ਪ੍ਰੋਗਰਾਮ ਸਮਾਪਤ ਕਰਨ ਤੋਂ ਪਹਿਲਾਂ ਇੱਕ ਖਬਰ ਮੇਰੇ ਸਾਹਮਣੇ ਆ ਰਹੀ ਹੈ, ਇਹ ਕਨਫਰਮ ਨਹੀਂ ਹੈ ਹਾਲਾਂਕਿ, ਪਰ ਬੜੇ ਮਿਆਰੀ ਅਖਬਾਰ ਨੇ ਲਾਈ ਹੈ, ਮੈਂ ਆਪਣੇ ਸੋਰਸਾਂ ਤੋਂ ਨਹੀਂ ਕਨਫਰਮ ਕੀਤਾ, ਪਰ ਬੜੇ ਚੰਗੇ ਅਖਬਾਰ ਨੇ ਇੱਕ ਖਬਰ ਲਾਈ ਹੈ ਕਿ ਮਜੀਠੀਆ ਸਾਹਿਬ ਦੇ ਉੱਤੇ ਕਹਿੰਦੇ ਇੱਕ ਹੋਰ ਪਰਚਾ ਦਰਜ ਕਰ ਲਿਆ ਜਾਂ ਦਰਜ ਕਰਨ ਦੀ ਤਿਆਰੀ ਹੈ ਕਿ ਜਿਸ ਦਿਨ ਵਿਜੀਲੈਂਸ ਨੇ ਰੇਡ ਮਾਰੀ ਸੀ ਤੇ ਉਸ ਤੋਂ ਬਾਅਦ ਉਸ ਦੌਰਾਨ ਉਹਨਾਂ ਦੇ ਵਰਕਰਾਂ ਨੇ ਤੇ ਉਹਨਾਂ ਨੇ ਸਰਕਾਰੀ ਕੰਮ ਦੇ ਵਿੱਚ ਵਿਘਨ ਪਾਇਆ, ਕਹਿੰਦੇ ਉਹ ਵੀ ਇੱਕ ਨਵਾਂ ਪਰਚਾ ਤਿਆਰ ਹੋ ਰਿਹਾ ਜੀ ਉਹਨਾਂ ਤੇ। ਕੋਈ ਹੈ ਅਜਿਹੀ ਖਬਰ?
ਇਹ ਰਵਿੰਦਰ ਜੀ ਚਰਚਾ ਜ਼ਰੂਰ ਚੱਲ ਰਹੀ ਹੈ ਮੀਡੀਆ ਦੇ ਵਿੱਚ ਹੀ ਹੈ, ਪਰ ਇਹ ਹਜੇ ਤੱਕ ਇਹਦੀ ਨਾ ਤਾਂ ਕੋਈ ਆਫੀਸ਼ੀਅਲ ਆਈ ਹੈ ਜੀ ਤੇ ਨਾ ਹੀ ਕੋਈ ਜਿਹੜੇ ਸਾਹਮਣੇ ਵਕੀਲ ਨੇ ਉਹਨਾਂ ਵੱਲੋਂ ਕੋਈ ਇਸ ਤਰ੍ਹਾਂ ਦੀ ਗੱਲਬਾਤ ਆਈ ਹੈ ਵੀ ਦੇਖੋ ਜੀ ਵੀ ਹੋਰ ਕੋਈ ਕਾਨੂੰਨੀ ਕਾਰਵਾਈ ਹੋਣ ਜਾ ਰਹੀ ਹੈ। ਸੋ ਇਹ ਤਾਂ ਜੀ ਕਈ ਵਾਰੀ ਸਟੋਰੀਆਂ ਵੀ ਕੁੱਕ ਅਪ ਹੁੰਦੀਆਂ ਰਹਿੰਦੀਆਂ ਨੇ ਮੀਡੀਆ ਦੇ ਵਿੱਚ ਜੀ, ਕਈ ਵਾਰੀ ਕੋਈ ਸ਼ਰਾਰਤ ਕਰਦੇ ਨੇ ਪੁਲਿਸ ਵਾਲੇ, ਪਹਿਲਾਂ ਇਨਫੋਰਮੇਸ਼ਨ ਲੀਕ ਕਰ ਦਿੰਦੇ ਨੇ ਜੀ। ਸੋ ਜਿੰਨੀ ਦੇਰ ਮੈਨੂੰ ਲੱਗਦਾ ਵੀ ਇਹ ਕਨਫਰਮ ਨਹੀਂ ਹੁੰਦਾ, ਉਨੀ ਦੇਰ ਇਹਦੇ ਬਾਰੇ ਕੋਈ ਗੱਲ ਨਹੀਂ ਕੀਤੀ ਜਾ ਸਕਦੀ ਰਵਿੰਦਰ ਜੀ।
ਜੀ, ਸੋ ਬਹੁਤ ਧੰਨਵਾਦ ਪ੍ਰਵੇਸ਼ ਜੀ, ਕੱਲ੍ਹ ਨੂੰ ਫੇਰ ਮਿਲਦੇ ਹਾਂ ਇਸੇ ਤਰ੍ਹਾਂ ਇਸ ਪ੍ਰੋਗਰਾਮ ਦੇ ਵਿੱਚ। ਦਰਸ਼ਕਾਂ ਨੂੰ ਵੀ ਇਹ ਗੁਜ਼ਾਰਿਸ਼ ਕਰਦੇ ਹਾਂ ਕਿ ਜੇ ਉਹਨਾਂ ਨੂੰ ਪ੍ਰੋਗਰਾਮ ਪਸੰਦ ਆਉਂਦਾ ਆ, ਗੱਲਾਂ ਸ਼ਰਮਾ ਜੀ ਦੀਆਂ ਵਧੀਆ ਲੱਗਦੀਆਂ ਨੇ, ਤਾਂ ਪ੍ਰੋਗਰਾਮ ਸ਼ੇਅਰ ਜ਼ਰੂਰ ਕਰ ਦਿਓ। ਬਹੁਤ ਧੰਨਵਾਦ ਜੀ।
ਮਿਹਰਬਾਨੀ ਹਰਵਿੰਦਰ ਜੀ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।